ਵੀ ਜਵਾਨੀ, ਨੌਜਵਾਨੀ ਬਚਾਉਣ ਵਾਸਤੇ ਚਿੱਟੇ ਨੂੰ ਭਜਾਓ, ਡੋਡੇ, ਅਫੀਮ, ਪੋਸਤ, ਇਹ ਇਹਨੂੰ ਪੂਰਾ ਵਧਾਓ ਕੰਮ ਇਹ। ਇਸੇ ਸਬੰਧ 'ਚ ਸਤਾਰਾਂ ਅਗਸਤ ਨੂੰ ਮਲੇਰਕੋਟਲੇ ਦਾਣਾ ਮੰਡੀ ਗਿਆਰਾਂ ਵਜੇ ਪਹੁੰਚਣ ਦੀ ਕਿਰਪਾਲਤਾ ਕਰੋ ਭਰਾਵੋ ਸੱਚੇ ਮਨੋਂ।
ਸਤਾਰਾਂ ਅਗਸਤ ਨੂੰ ਮਲੇਰਕੋਟਲੇ ਪਹੁੰਚੋ।
ਮਲੇਰਕੋਟਲੇ ਰੈਲੀ ਹੈ ਜੀ, ਉੱਥੇ ਪਹੁੰਚੋ ਸਾਰੇ, ਆਓ ਵੀਰੇ, ਡਰਨ ਦੀ ਕੋਈ ਲੋੜ ਨਹੀਂ, ਸਭ ਆਓ।
ਸਤਾਰਾਂ
ਆ ਜਿਹੜਾ ਚਿੱਟਾ ਨਸ਼ਾ ਚੱਲਦਾ, ਇਹ ਤੋਂ ਬਚਾਓ ਬੰਦਿਆਂ ਨੂੰ, ਆ ਅਫੀਮ ਡੋਡੇ ਇਹਨੂੰ ਖੁੱਲੇ ਕਰੋ।
ਇਹ ਗਿਆਰਾਂ ਵਜੇ ਦਾਣਾ ਮੰਡੀ ਮਲੇਰ।
ਸਤਾਰਾਂ ਤਰੀਕ ਨੂੰ ਗਿਆਰਾਂ ਵਜੇ ਦਾਣਾ ਮੰਡੀ ਮਲੇਰਕੋਟਲੇ ਪਹੁੰਚੋ।
ਹਾਂ।
ਇਹ ਪੋਸਤ ਦੀ ਖੇਤੀ ਦਾ ਜਾਂ ਠੇਕੇ ਖੋਲ੍ਹਣ ਦਾ ਜਿਹੜਾ ਸਮਰਥਕ ਤਾਂ ਪਹੁੰਚਣੇ ਹੀ ਪਹੁੰਚਣੇ ਆ, ਤੇ ਜਿਹੜੇ ਮੇਰੇ ਵੀਰ ਨਾ ਵਿਰੋਧ ਕਰਦੇ ਹੁੰਦੇ ਆ, ਕੁਛ ਕੁ ਬੰਦੇ ਕਹਿੰਦੇ ਹੁੰਦੇ ਜੀ ਐਂ ਬਹੁਤ ਇਹ ਮਾੜਾ ਹੋ ਜੂ ਪੰਜਾਬ ਨੂੰ, ਇੱਕਣ ਹੋ ਜੂ, ਉਹ ਹੋ ਜੂ ਨਾ, ਉਹਨਾਂ ਨੂੰ ਵੀ ਬੇਨਤੀ ਆ ਵੀਰ ਬਣ ਕੇ ਉਹ ਵੀ ਜ਼ਰੂਰ ਪਹੁੰਚੇ ਉੱਥੇ, ਜਿਹੜੇ ਖੇਤੀ ਦਾ ਜਾਂ ਠੇਕੇ ਖੁੱਲ੍ਹਣ ਦਾ ਵਿਰੋਧ ਕਰਦੇ ਆ। ਉਹ ਤੁਸੀਂ ਇਹ ਡੋਡੇ ਪੋਸਤ ਅਫੀਮ ਦੇ ਨੁਕਸਾਨ ਗਿਣਾ ਦਿਓ, ਸੈਟਿਸਫਾਈ ਕਰਦੇ ਵੀ ਹਾਂ ਜੀ ਇਹਨਾਂ ਦੇ ਨੁਕਸਾਨ ਨੇ, ਤੇ ਉੱਥੇ ਫਿਰ ਤਿੰਨ ਲੱਖ ਰੁਪਈਆ ਤੇ ਇੱਕ ਪਲਾਟ ਇਨਸਾਫ ਟੀਮ ਨੇ ਰੱਖਿਆ ਹੋਇਆ, ਉਹ ਜਿੱਤ ਲਿਓ ਤੁਸੀਂ ਆਪਦਾ। ਜ਼ਰੂਰ ਪਹੁੰਚਿਓ ਵੀਰ ਬਣ ਕੇ। ਅੱਗੋਂ ਪਿੱਛੋਂ ਤੁਸੀਂ ਵਿਰੋਧ ਕਰਦੇ ਰਹਿੰਦੇ ਹੋ, ਉਦੋਂ ਕੋਈ ਮਾਇਨੇ ਨਹੀਂ। ਉਦਣ ਇਕੱਠ ਹੋਊਗਾ, ਸਾਰੀਆਂ ਟੀਮਾਂ ਹੋਣਗੀਆਂ, ਟੀਮਾਂ ਦੇ ਵਿੱਚ ਤੁਸੀਂ ਬਾਏ ਦਲੀਲ ਗੱਲਬਾਤ ਕਰਿਓ, ਤੁਸੀਂ ਵੀ ਦੱਸਿਓ ਵੀ ਇਹਦੇ ਆਹ ਨੁਕਸਾਨ ਹੋ ਸਕਦੇ ਆ, ਤੁਹਾਨੂੰ ਵੀ ਅਸੀਂ ਸੱਦਾ ਦਿੰਦੇ ਆ। ਚਿੱਟਾ ਸਮੈਕ ਗੋਲੀਆਂ ਬੰਦ, ਖਸਖਸ ਖੇਤੀ ਸਮੇਂ ਦੀ ਮੰਗ। ਹਾਂਜੀ ਦੋਸਤੋ, ਸਤਾਰਾਂ ਅਗਸਤ ਜਿਹੜੀ ਆ ਦੋ ਹਜ਼ਾਰ ਪੱਚੀ ਆ ਰਹੀ ਆ ਆਪਣੀ ਦਿਨ ਐਤਵਾਰ, ਮਲੇਰਕੋਟਲਾ ਦਾਣਾ ਮੰਡੀ ਵਿਖੇ ਵੀਰੋ ਖਸਖਸ ਖੇਤੀ ਦੇ ਸਮਰਥਨ ਲਈ, ਕਿਸਾਨੀ ਦੇ ਲਈ ਤੇ ਜਵਾਨੀ ਦੇ ਲਈ ਇਨਸਾਫ ਟੀਮ ਸ੍ਰੀ ਮੁਕਤਸਰ ਸਾਹਿਬ ਵਾਲੇ ਜੱਗੇ ਬਾਈ ਉਹਨਾਂ ਵੱਲੋਂ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ। ਸੋ ਆਪ ਸਭ ਨੂੰ ਬੇਨਤੀ ਕਰਦੇ ਹਾਂ ਵੀਰੋ ਵੀ ਉਹ ਇਕੱਠ ਦੇ ਵਿੱਚ ਜ਼ਰੂਰ ਪਹੁੰਚਿਓ ਤੁਸੀਂ, ਕਿਉਂ ਪਤਾ ਇੱਥੇ ਸਰਕਾਰਾਂ ਦੇ ਕੰਨਾਂ ਤੇ ਤਾਂ ਜੂੰ ਸਰਕਦੀ ਨਹੀਂ ਹੈਗੀ। ਇਹ ਮੰਗ ਆਪਣੀ ਆ, ਜਦ ਸਾਰੇ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਇਹ ਖੇਤੀ ਹੋ ਰਹੀ ਆ, ਸਾਰੇ ਕਿਤੇ ਠੇਕੇ ਵੀ ਖੋਲ੍ਹੇ ਹੋਏ ਸੀਗੇ, ਤੇ ਸਿਰਫ ਪੰਜਾਬ ਦੇ ਗਲ ਵਿੱਚ ਅੰਗੂਠਾ ਕਿਉਂ ਦਿੱਤਾ ਹੋਇਆ ਵੀ ਇੰਨੇ ਸਖਤ ਕਾਨੂੰਨ ਐਨ ਡੀ ਪੀ ਸੀ ਐਕਟ ਦੇ ਅਧੀਨ ਇਹਨੂੰ ਕਿਉਂ ਲੈ ਕੇ ਆਂਦਾ ਹੋਇਆ? ਇਸ ਬਾਰੇ ਉੱਥੇ ਗੱਲਬਾਤ ਕਰਕੇ ਆਪਾਂ ਸਰਕਾਰ ਦੇ ਉੱਤੇ ਦਬਾਅ ਬਣਾਉਣਾ। ਜੇ ਖੇਤੀ ਨਹੀਂ ਦੇਣੀ ਤਾਂ ਘੱਟੋ ਘੱਟ ਯਾਰ ਜਿਹੜੇ ਬੰਦੇ ਖਾਂਦੇ ਨੇ ਪੋਸਤ, ਉਹਨਾਂ ਦੇ ਕਾਰਡ ਬਣਾ ਦਿਓ, ਸਰਕਾਰ ਖੁਦ ਦੇਵੇ ਯਾਰ ਉਹਨੂੰ, ਤੇ ਉਹਨੂੰ ਸਰਕਾਰ ਨੂੰ ਮਾਲੀਆ ਵੀ ਜਾਊਗਾ ਇਹਦੇ ਚੋਂ। ਦੇਖੋ ਵੀਰੋ, ਆਪਦਾ ਟਾਈਮ ਕੱਢਣਾ ਬਹੁਤ ਔਖਾ ਹੁੰਦਾ, ਆਪਾਂ ਨੂੰ ਪਤਾ। ਤੇ ਉਹ ਜੱਗਾ ਵੀਰ ਆਪਣਾ ਜਗਮੀਤ ਸਿੰਘ ਜੱਗਾ ਬਾਈ ਮੁਕਤਸਰ ਸਾਹਿਬ ਤੋਂ, ਉਹ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਉਣਾ ਉਹਨਾਂ ਨੇ, ਟੀਮ ਨੇ ਉਹਦੀ ਨੇ। ਤੇ ਉਹ ਕੋਈ ਕਮਲਾ ਨਹੀਂ ਹੈਗਾ, ਐਡੀ ਦੂਰ ਤੋਂ ਵਿਚਾਰਾ ਆ ਕੇ ਇੱਥੇ ਆਪਣੇ ਕੋਲ ਆਪਦਾ ਟਾਈਮ ਵੀ ਕੱਢੂਗਾ, ਪੱਲਿਓਂ ਤੇਲ ਫੂਕ ਕੇ ਖਰਚਾ ਕਰਕੇ ਆਉਣਾ ਉਹਨੇ। ਤੇ ਉਹਦੀ ਹੌਸਲਾ ਅਫਜ਼ਾਈ ਜ਼ਰੂਰ ਕਰੀਏ ਜੇ ਆਪਾਂ ਹੋਰ ਨਹੀਂ ਕੋਈ ਕਰ ਸਕਦੇ ਤਾਂ। ਇਕੱਠ 'ਚ ਜੇ ਨਹੀਂ ਬੋਲਣਾ ਨਾ, ਤਾਂ ਜਾ ਕੇ ਇਕੱਠ ਦੇ ਵਿੱਚ ਬੈਠ ਤਾਂ ਸਕਦੇ ਆ, ਉੱਥੇ ਗੱਲਾਂ ਹੀ ਸੁਣ ਲਿਓ ਉਹਦੀਆਂ, ਉਹ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਹਾਂ ਯਾਰ ਲੋਕ ਜਾਗਦੇ ਆ। ਕਿਉਂਕਿ ਮੈਨੂੰ ਇੰਨਾ ਪਤਾ ਚਾਹੁੰਦਾ ਹਰੇਕ ਆ ਬੰਦਾ, ਲੀਡਰ ਵੀ ਆਪਣੇ ਡੋਡੇ ਖਾਂਦੇ ਨੇ, ਕਿੰਨੇ ਤਾਂ ਮੰਨ ਵੀ ਚੁੱਕੇ ਨੇ ਕੈਮਰਿਆਂ ਮੂਹਰੇ।
ਬਹੁਤ ਬੰਦੇ ਕਹਿੰਦੇ ਨੇ ਮੈਂ ਅਸੀਂ ਤਾਂ ਜੀ ਨਸ਼ਾ ਕਰਦੇ ਨਹੀਂ, ਖਿਲਾਫ ਆ ਜੀ। ਮੈਂ ਕਹਿੰਦਾ ਜਦੋਂ ਕਿਤੇ ਕੋਈ ਲਿਫਾਫਾ ਖੋਲ੍ਹ ਲੈਂਦੇ ਨੇ ਡੋਡਿਆਂ ਦਾ, ਹਰੇਕ ਹੱਥ ਕਰ ਲੈਂਦਾ ਮੂਹਰੇ ਪਾਈ ਚੁਟਕੀ। ਆ ਪਿੱਛੇ ਜਿਹੇ ਦੋ ਹਜ਼ਾਰ ਬਾਰਾਂ ਕੁ ਦੀ ਚੌਦਾਂ ਕੁ ਦੀ ਗੱਲ ਆ, ਇੱਕ ਬੰਦਾ ਸਾਡੇ ਕੋਲੇ ਆਇਆ ਇੱਕ ਨਹੀਂ ਕਿਸੇ ਪਾਰਟੀ ਨੇ ਉਦੋਂ ਡੋਡੇ ਡਾਡੇ ਸਾਨੂੰ ਦਿੱਤੇ ਸੀ ਪਿੰਡ 'ਚ ਨੂੰ ਵੋਟਰਾਂ ਨੂੰ ਵੰਡਣ ਨੂੰ। ਅਸੀਂ ਉੱਥੇ ਇੱਕ ਘਰ 'ਚ ਡੋਡੇ ਉਬਾਲਣੇ ਧਰੇ ਹੋਏ ਸੀਗੇ, ਚਲ ਬਾਹਰ ਖੜ੍ਹ ਗਏ ਸੀਗੇ ਵੀ ਡੋਡੇ ਉਬਲਦੇ ਆ। ਸਾਡੇ ਕੋਲ ਇੱਕ ਬੰਦਾ ਆਇਆ ਬਈ, ਵਧੀਆ ਦਾੜ੍ਹੀ ਦੂੜੀ ਵਾਲਾ ਬਣਦਾ ਤਣਦਾ, ਸਾਈਕਲ 'ਤੇ ਉਹਨੇ ਕੰਧ ਨਾਲ ਹੀ ਹੱਥ ਲਾ ਕੇ ਖੜ੍ਹ ਗਿਆ। ਕਹਿੰਦਾ ਯਾਰ ਦੋ ਚਮਚਿਆਂ ਦਾ ਹੱਲ ਕਰਕੇ ਦੋ, ਕਹਿੰਦੇ ਬੰਦਾ ਔਖਾ ਬਹੁਤ। ਅਸੀਂ ਕਿਹਾ ਯਾਰ ਜੇ ਤਾਂ ਪਹਿਲਾਂ ਆ ਜਾਂਦਾ ਬੰਦਾ ਫਿਰ ਤਾਂ ਹੱਲ ਹੋ ਜਾਂਦਾ, ਵੀ ਹੁਣ ਤਾਂ ਹੈ ਨਹੀਂ ਗਾ। ਦੇਖ ਲਓ ਯਾਰ, ਕਹਿੰਦੇ ਪੁੰਨ ਦਾ ਕੰਮ ਹੀ ਆ, ਬਹੁਤ ਔਖਾ ਬੰਦਾ। ਮੈਂ ਕਿਹਾ ਚੱਲ ਯਾਰ ਐਂ ਕਰ ਵੀ ਬੰਦੇ ਨੂੰ ਉਰੇ ਹੀ ਲੈ ਆ, ਵੀ ਸਾਡੇ ਅੰਦਰ ਉਬਾਲਣੇ ਧਰੇ ਹੋਏ ਨੇ, ਵੀ ਉੱਬਲ ਕੇ ਭਾਈ ਗਲਾਸ ਹੀ ਉਹ ਪੀ ਲੂ ਵਿੱਚੋਂ। ਉਹ ਪਤੰਦਰ ਨੇ ਮਾਰੀ ਬਣ ਕੇ ਜਦੀ ਸਾਈਕਲ ਤੋਂ, ਕਹਿੰਦਾ ਮੈਂ ਹੀ ਆ ਬੰਦਾ, ਜਦੀ ਉਤਰ ਕੇ ਖੜ੍ਹ ਗਿਆ ਉਹ। ਮਤਲਬ ਕਹਿਣ ਦਾ ਯਾਰ ਖਾਂਦੇ ਸਾਰੇ ਹੀ ਨੇ, ਅੱਸੀ ਨੱਬੇ ਪਰਸੈਂਟ ਲੋਕ ਖਾਂਦੇ ਆ ਡੋਡੇ ਪੋਸਤ, ਵਰਤੋਂ ਕਰਦੇ ਆ। ਜਾਂ ਹੁਣ ਨਵੀਂ ਪਨੀਰੀ ਤਾਂ ਤਾਂ ਖਾਂਦੀ ਨਹੀਂ ਇਹਨੂੰ, ਉਹ ਤਾਂ ਚਿੱਟੇ ਵੱਲ ਹੋ ਲਈ ਹੈ, ਸਿੰਥੈਟਿਕ ਨਸ਼ਿਆਂ ਵੱਲ ਆ, ਪ੍ਰੈਗਾ ਪਰੂਗਾ ਪਤਾ ਨਹੀਂ ਕਿੱਧਰੋਂ ਆ ਗਏ, ਉਹ ਤਾਂ ਇਹ ਨਸ਼ਿਆਂ ਵੱਲ ਹੋਏ ਨੇ। ਸੋ ਵੀਰੋ ਦੇਖੋ, ਜੇ ਮਾਰੂ ਨਸ਼ਿਆਂ ਤੋਂ ਬਚਾਉਣਾ, ਪੁਰਾਣੇ ਬਜ਼ੁਰਗ ਪਤਾ ਹੀ ਆਪਾਂ ਨੂੰ ਖਾਂਦੇ ਸੀ ਨਸ਼ੇ, ਨਸ਼ਾ ਵੀ ਨਹੀਂ ਕਹਿ ਸਕਦਾ ਇਹਦਾ ਐਨਰਜੀ ਟੌਨਿਕ ਆ। ਪੁਰਾਣੇ ਬਜ਼ੁਰਗ ਵਰਤਦੇ ਯਾਰ, ਸੌ ਸੌ ਨੱਬੇ ਨੱਬੇ ਸਾਲ ਦੀਆਂ ਉਮਰਾਂ ਸੀ ਉਹਨਾਂ ਦੀਆਂ। ਅਤੇ ਹੁਣ ਸਾਡੇ ਹੀ ਮੇਰੇ ਬਹੁਤ ਨਜ਼ਦੀਕੀ ਦੇ ਵਿੱਚੋਂ ਦੋ ਮੌਤਾਂ ਇੱਕ ਘਰ ਦੇ ਵਿੱਚ ਸਿਰਫ ਦਾਰੂ ਕਰਕੇ ਹੋ ਚੁੱਕੀਆਂ ਨੇ, ਸ਼ਰਾਬ ਪੀਣ ਕਰਕੇ ਫੈਟੀ ਲੀਵਰ ਹੋਏ ਅਤੇ ਮੁੜ ਕੇ ਉਹਨਾਂ ਦਾ ਇਲਾਜ ਹੋਇਆ ਹੀ ਨਹੀਂ। ਨੌਜਵਾਨੀ ਉਮਰ ਦੇ ਵਿੱਚ ਸ਼ਰਾਬ ਇੰਨੀ ਘਾਤਕ ਆ, ਸ਼ਰਾਬ ਦੇ ਉੱਤੇ ਵੀ ਲਿਖਿਆ ਹੁੰਦਾ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਆ, ਫੇਰ ਵੀ ਉਹ ਸਰੇਆਮ ਠੇਕੇ ਖੋਲ੍ਹੇ ਹੋਏ ਨੇ। ਕੀ ਗੱਲ ਉਹ ਯਾਰ? ਅਤੇ ਜਿਹੜੀ ਚੀਜ਼ ਬਚਾਉਂਦੀ ਹੈ ਇਹਨਾਂ ਤੋਂ, ਦੇਖੋ ਸ਼ਰਾਬ ਪੀ ਕੇ ਬੰਦਾ ਡਰਾਈਵਿੰਗ ਨਹੀਂ ਕਰ ਸਕਦਾ, ਜੇ ਕਰਦਾ ਤਾਂ ਐਕਸੀਡੈਂਟ ਕਰਦਾ, ਆਪ ਵੀ ਮਰਦਾ, ਹੋਰਾਂ ਨੂੰ ਵੀ ਖਤਰਾ ਪੈਂਦਾ। ਅਤੇ ਜਿਹੜਾ ਡੋਡੇ ਪੋਸਤ ਖਾਂਦੇ ਆ ਲੋਕ, ਡਰਾਈਵਰ ਲਗਭਗ ਅੱਸੀ ਪਚਾਸੀ ਪਰਸੈਂਟ ਕਿਉਂ ਖਾਂਦੇ ਨੇ? ਉਹ ਇਸੇ ਕਰਕੇ ਵੀ ਇਹਦੇ 'ਚ ਖਾ ਕੇ ਬੰਦਾ ਐਕਟਿਵ ਰਹਿੰਦਾ, ਸਰੀਰ ਨੂੰ ਸੁਸਤੀ ਨਹੀਂ ਪੈਣ ਦਿੰਦੀ। ਬਾਕੀ ਮੈਂ ਅੱਗੇ ਵੀ ਵੀਹ ਵਾਰੀ ਕਿਹਾ ਯਾਰ, ਲੋੜ ਤੋਂ ਵੱਧ ਚੀਜ਼ ਖਾਧੀ ਹੋਈ ਤਾਂ ਦੇਸੀ ਘਿਓ ਵੀ ਮਾੜਾ ਲੋੜ ਤੋਂ ਵੱਧ ਤਾਂ। ਜਿਹੜੇ ਬੰਦੇ ਲੋੜ ਤੋਂ ਵੱਧ ਖਾਂਦੇ ਨੇ ਉਹ ਕੋਈ ਵੀ ਚੀਜ਼ ਮਾੜੀ ਆ, ਪਰ ਇਹ ਬਹੁਤ ਵਧੀਆ ਚੀਜ਼ ਆ ਬਾਈ। ਜੇ ਸਰਕਾਰ ਆਪਦੇ ਹੱਥੀਂ ਦਊਗੀ ਨਾ, ਸਰਕਾਰੀ ਰੇਟ 'ਤੇ ਚੀਜ਼ਾਂ ਮਿਲਣਗੀਆਂ, ਨਾਲ ਤਾਂ ਪੰਜਾਬ ਦੇ ਵਿੱਚ ਮਾਲੀਆ ਆਊਗਾ, ਨਾਲੇ ਪੰਜਾਬੀਆਂ ਦੀ ਲੁੱਟ ਬਚੂਗੀ, ਨਾਲੇ ਮਾਫੀਆ ਖਤਮ ਹੋਊਗਾ। ਅਤੇ ਜਿਹੜੇ ਡਾਕਟਰਾਂ ਤੋਂ ਖਹਿੜਾ ਛੁੱਟਣਾ ਪੰਜਾਬੀਆਂ ਦਾ, ਤੰਦਰੁਸਤ ਰਹਿਣੀ ਆ, ਉਹ ਵੱਖਰੀ ਗੱਲ ਆ। ਬਾਕੀ ਜੇ ਊਈਂ ਪੰਜਾਬੀ ਨੂੰ ਮਾਰਨਾ ਹੀ ਲਿਆ ਹੋਇਆ, ਫਿਰ ਤੁਹਾਡੀ ਮਰਜ਼ੀ ਆ ਭਾਈ ਸਰਕਾਰ ਦੀ। ਪਰ ਵੀਰੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਉੱਠੋ ਯਾਰ, ਜਾਗਣਾ ਪੈਣਾ। ਜਗਮੀਤ ਜੱਗਾ ਵੀਰ ਇਨਸਾਫ ਟੀਮ ਸ੍ਰੀ ਮੁਕਤਸਰ ਸਾਹਿਬ ਤੋਂ ਆ ਰਹੇ ਨੇ, ਸਤਾਰਾਂ ਤਰੀਕ ਗਿਆਰਾਂ ਵਜੇ ਮਲੇਰਕੋਟਲਾ ਦਾਣਾ ਮੰਡੀ, ਜ਼ਰੂਰ ਪਹੁੰਚਿਓ ਮੇਰਾ ਵੀਰ। ਸਭ ਨੇ ਪਹੁੰਚ ਗੱਜ ਵੱਜ ਕੇ ਹਾਜ਼ਰੀ ਲਵਾਉਣੀ ਆਪਾਂ, ਸਰਕਾਰ ਨੂੰ ਹਿਲਾਉਣਾ ਆਪਾਂ। ਬਹੁਤ ਵੱਡਾ ਉੱਧਰ ਬਾਈ ਨੇ ਮਿਸ਼ਨ ਤੋਰਿਆ ਹੋਇਆ ਆਪਦੇ ਮੁਕਤਸਰ ਸਾਹਿਬ ਵੱਲ, ਬਹੁਤ ਵੱਡਾ ਉਹਦਾ ਵੱਡੇ ਪੱਧਰ 'ਤੇ ਕੰਮ ਕਰ ਰਿਹਾ ਬਾਈ ਉਹ।
ਤੇ ਇਹ ਲਹਿਰ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਣਾ, ਤਾਂ ਕਰਕੇ ਬਾਈ ਹੁਣੀ ਇੱਧਰ ਆ ਰਹੇ ਨੇ। ਆਪਾਂ ਉਹਨਾਂ ਦਾ ਪੂਰਾ ਸਾਥ ਦੇਣਾ। ਦੇਖੋ, ਕੁਛ ਨਹੀਂ ਤੁਹਾਤੋਂ ਪੈਸਾ ਨਹੀਂ ਮੰਗਦਾ ਕੋਈ, ਰੋਟੀ ਪਾਣੀ ਨਹੀਂ ਮੰਗਦੇ ਉਹ, ਆਪਦੇ ਖਰਚੇ ਤੇ ਉਹਨਾਂ ਨੇ ਆਉਣਾ। ਸਿਰਫ ਆਪਾਂ ਨੂੰ ਦੋ ਘੰਟੇ ਦੇਣੇ ਉਹਨਾਂ ਨੂੰ। ਆਪਾਂ ਜੇ ਦੋ ਘੰਟੇ ਵੀ ਨਹੀਂ ਦੇ ਸਕਦੇ, ਫੇਰ ਆਪਣਾ ਰੱਬ ਰਾਖਾ। ਆਪਦੇ ਹੱਕਾਂ ਲਈ ਜਾਗੋ ਯਾਰ, ਆਪਾਂ ਆਪਦੇ ਹੱਕ ਲੈਣੇ ਆ। ਜਿਹੜੀ ਇਹ ਪੰਜਾਬ ਨੂੰ ਸੰਜੀਵਨੀ ਬੂਟੀ ਹੈ, ਇਹ ਲੈ ਕੇ ਦੇਣੀ ਆ। ਨੌਜਵਾਨੀ ਨੂੰ ਬਦਲ ਚਾਹੀਦਾ, ਚਿੱਟੇ ਦੀ ਘਾਤਕ ਨਸ਼ਿਆਂ ਦਾ ਬਦਲ ਚਾਹੀਦਾ। ਜੇ ਹਜ਼ਾਰ ਪੰਜ ਸੱਤ ਸੌ ਹਜ਼ਾਰ ਰੁਪਈਏ ਨੂੰ ਕਿਲੋ ਵਧੀਆ ਡੋਡੇ ਮਿਲਣਗੇ ਨਾ ਪੰਜਾਬ ਦੇ ਵਿੱਚ, ਤਾਂ ਨੌਜਵਾਨੀ ਚਿੱਟੇ ਤੋਂ ਵਾਪਸ ਮੁੜ ਆਊਗੀ। ਕਿਉਂ ਇਹ ਡੋਡੇ ਡਾਡੇ ਇਹ ਤਾਂ ਛੱਡੇ ਜਾਂਦੇ ਨੇ, ਕੋਈ ਐਡੀ ਗੱਲ ਨਹੀਂ ਹੈਗੀ, ਇਹ ਛੱਡ ਸਕਦਾ ਬੰਦਾ। ਪਰ ਜਿਹੜਾ ਚਿੱਟਾ ਤਾਂ ਮੈਂ ਯਾਰ ਹੈਰਾਨ ਆ, ਸਾਡਾ ਮੇਰਾ ਇੱਕ ਦੋਸਤ ਆ, ਛੇ ਸੱਤ ਵਾਰੀ ਉਹਨੂੰ ਸੈਂਟਰ 'ਚ ਛੱਡ ਚੁੱਕੇ ਆ। ਵਧੀਆ ਛੇ ਛੇ ਮਹੀਨੇ ਅੰਦਰ ਲਾ ਕੇ ਹੁੰਦਾ, ਠੀਕ ਹੁੰਦਾ, ਅੰਦਰੋਂ ਸਿਹਤ ਵਧੀਆ ਹੋ ਜਾਂਦੀ ਹੈ, ਬਾਹਰ ਆ ਕੇ ਪਤਾ ਨਹੀਂ ਕੀ ਇਹਦੇ 'ਚ। ਮੈਂ ਤਾਂ ਹੈਰਾਨ ਆ ਯਾਰ, ਚਿੱਟੇ 'ਚ ਕੀ ਇਹੋ ਜਿਹਾ, ਸਾਰਾ ਕੁਝ ਭੁੱਲ ਭੁਲਾ ਕੇ ਫੇਰ ਉੱਧਰ ਹੀ ਜਾ ਵੜਦਾ ਚਿੱਟੇ 'ਚ, ਫੇਰ ਹੀ ਮਰਨ ਵਾਲਾ ਹੋ ਜਾਂਦਾ, ਫੇਰ ਉਹ ਚੱਕ ਕੇ ਸੈਂਟਰ 'ਚ ਭੇਜਦੇ ਆ। ਥੋੜ੍ਹਾ ਡਰ ਲੱਗਿਆ ਰਹਿੰਦਾ ਵੀ ਯਾਰ ਮੈਂ ਉਹਦੇ ਨਾਲ ਫਿਰਨ ਨੂੰ ਵੀ ਜ਼ਿਆਦਾ ਡਰਦਾ ਇਸ ਗੱਲੋਂ ਵੀ ਪਤਾ ਨਹੀਂ ਕਦੋਂ ਉਹਨੂੰ ਕੀ ਹੋ ਜਾਣਾ ਮੁੜ ਕੇ, ਜੇ ਮੇਰੇ ਨਾਲ ਫਿਰਦੇ ਨੂੰ ਕੁਛ ਹੋ ਗਿਆ ਤਾਂ ਬੰਨੀ ਦਾ ਮਾਰਿਆ ਜਾਵਾਂਗੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਆਪਣੀ ਆਵਾਜ਼ ਬੁਲੰਦ ਦੇ ਕਰਨ ਦੇ ਲਈ ਸਤਾਰਾਂ ਤਰੀਕ ਦਿਨ ਐਤਵਾਰ ਦੋ ਹਜ਼ਾਰ ਪੱਚੀ ਜ਼ਰੂਰ ਪਹੁੰਚਿਓ ਦਾਣਾ ਮੰਡੀ ਮਲੇਰਕੋਟਲਾ। ਇਨਕਲਾਬ ਜਿੰਦਾਬਾਦ, ਖਸਖਸ ਖੇਤੀ ਸਮੇਂ ਦੀ ਮੰਗ, ਸਮੈਕ ਗੋਲੀਆਂ ਚਿੱਟਾ ਬੰਦ। ਆਜੋ ਫਿਰ ਮਿਲਦੇ ਹਾਂ ਉੱਥੇ।